ਔਰ ਇਹਨਾਂ ਨੂੰ ਵੀ ਪੁੱਛ ਲਓ, ਕਦੇ ਇਹਨਾਂ ਨੇ ਕੋਈ ਕਿਤੋਂ ਇਧਰੋਂ ਉਧਰੋਂ ਮੇਰੇ ਤੇ ਕੋਈ ਪ੍ਰੈਸ਼ਰ ਪਵਾਇਆ ਹੋਵੇ ਮੈਨੂੰ ਬਣਾ ਦਿਓ। ਇਹਨਾਂ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਜੀ ਡਿਪਟੀ ਸਪੀਕਰ ਦੀ ਸਹੁੰ ਚੁੱਕਣ ਲਈ ਤਿਆਰ ਰਿਹਾ। ਪਹਿਲੀ ਵਾਰ ਹੋਇਆ ਪੰਜਾਬ 'ਚ 10 ਡੀਸੀ ਕੁੜੀਆਂ ਨੇ, 6 ਡੀਸੀ ਐਸਐਸਪੀ। ਨੌਜਵਾਨਾਂ ਨੂੰ ਕੰਮ ਕਰਨ ਦਾ ਨਾ ਜਨੂਨ ਹੁੰਦਾ, ਉਹਨਾਂ ਨੂੰ ਗਰੀਬਾਂ ਦਾ ਦਰਦ ਹੁੰਦਾ। ਜਿਹੜੇ ਪਹਿਲਾਂ ਤੋਂ ਲੁਟੇਰੇ ਰਹੇ ਨਾ, ਉਹਨਾਂ ਨੂੰ ਤਾਂ ਬਸ ਇਹੀ ਹੁੰਦਾ, ਚਲੋ ਇੱਕ ਸਾਲ ਹੋਰ ਮਿਲ ਗਿਆ, ਹੋਰ ਲੁੱਟ ਲਓ।
ਅਲਖ ਸਿੱਖਿਆ ਦਾ ਜਗੇ,
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਇਹੀ ਚੀਜ਼ ਤੋਂ ਗਰੀਬੀ ਦੂਰ ਕਰ ਸਕਦੀ ਹੈ ਜੀ। ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਆਪਾਂ ਨੂੰ ਹੱਕ ਲੈ ਕੇ ਦਿੱਤਾ ਕਿ ਵੋਟਾਂ 'ਚ ਲੜਨਾ ਹੈ। ਇਹ ਜੇ ਕਿਸੇ ਫਸਲ ਨੂੰ ਸੁੰਡੀ ਲੱਗ ਜੇ ਨਾ, ਕੋਈ ਕਿਸੇ ਝੋਨੇ ਨੂੰ ਸੁੰਡੀ ਪੈ ਗਈ, ਕਣਕ ਨੂੰ, ਉਹ ਬਾਹਰੋਂ ਰੌਲਾ ਪਾ ਕੇ ਜਾਂ ਬਾਹਰੋਂ ਡਲੇ ਮਾਰ ਕੇ ਨਹੀਂ ਹਟਦੀ ਸੁੰਡੀ। ਇਹਦੇ ਵਾਸਤੇ ਸਪਰੇਅ ਦੀ ਢੋਲੀ ਮੋਢੇ ਤੇ ਧਰ ਕੇ ਅੰਦਰ ਵੜਨਾ ਪੈਂਦਾ ਜੀ, ਅੰਦਰ ਫਸਲ ਦੇ ਛਿੜਕਾਅ ਕਰਨਾ ਪੈਂਦਾ। ਬਾਬਾ ਸਾਹਿਬ ਨੇ ਇਹੀ ਕਿਹਾ ਕਿ ਭਾਈ ਬਾਹਰੋਂ ਨਾ ਮਿੰਨਤਾਂ ਕਰੀ ਜਾਓ, ਅੰਦਰ ਵੜੋ ਸਿਸਟਮ ਦੇ, ਐਮਐਲਏ ਬਣੋ, ਮੰਤਰੀ ਬਣੋ, ਉੱਥੇ ਜਾ ਕੇ ਆਵਾਜ਼ ਉਠਾਓ, ਆਪਣੇ ਹੱਕ ਲੈ ਕੇ ਆਓ। ਇਹਨਾਂ ਹੱਕਾਂ ਕਰਕੇ ਅੱਜ ਡਿਪਟੀ ਸਪੀਕਰ ਨੇ ਜੀ। ਡਿਪਟੀ ਸਪੀਕਰ ਬਹੁਤ ਵੱਡਾ ਅਹੁਦਾ ਹੁੰਦਾ ਜੀ ਵਿਧਾਨ ਸਭਾ 'ਚ, ਬਹੁਤ ਵੱਡਾ ਮਾਨ ਤਾਨ ਹੁੰਦਾ। ਔਰ ਇਹਨਾਂ ਨੂੰ ਵੀ ਪੁੱਛ ਲਓ, ਕਦੇ ਇਹਨਾਂ ਨੇ ਕੋਈ ਕਿਤੋਂ ਇਧਰੋਂ ਉਧਰੋਂ ਮੇਰੇ ਤੇ ਕੋਈ ਪ੍ਰੈਸ਼ਰ ਪਵਾਇਆ ਹੋਵੇ ਮੈਨੂੰ ਬਣਾ ਦਿਓ। ਇਹਨਾਂ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਜੀ ਡਿਪਟੀ ਸਪੀਕਰ ਦੀ ਸਹੁੰ ਚੁੱਕਣ ਲਈ ਤਿਆਰ ਰਹੋ ਜੀ। ਅਫਸਰ ਵੀ ਐਂ ਲਾਉਂਦੇ ਆ ਜੀ, ਆ ਯੰਗ ਮੁੰਡੇ ਕੁੜੀਆਂ ਖੜੇ ਨੇ, ਅਫਸਰ ਆ ਖੜੇ ਨੇ, ਪੁਲਿਸ ਵਾਲੇ ਨੌਜਵਾਨ ਮੁੰਡੇ ਕੁੜੀਆਂ ਲਾ ਰਹੇ ਹਾਂ ਅਸੀਂ। ਐਸਐਸਪੀ ਪਹਿਲੀ ਵਾਰ ਹੋਇਆ ਪੰਜਾਬ 'ਚ 10 ਡੀਸੀ ਕੁੜੀਆਂ ਨੇ, 6 ਡੀਸੀ ਐਸਐਸਪੀ, 6 ਐਸਐਸਪੀ ਕੁੜੀਆਂ ਨੇ। ਉਹਨਾਂ ਨੂੰ ਨੌਜਵਾਨਾਂ ਨੂੰ ਕੰਮ ਕਰਨ ਦਾ ਨਾ ਜਨੂਨ ਹੁੰਦਾ, ਉਹਨਾਂ ਨੂੰ ਗਰੀਬਾਂ ਦਾ ਦਰਦ ਹੁੰਦਾ। ਜਿਹੜੇ ਪਹਿਲਾਂ ਤੋਂ ਲੁਟੇਰੇ ਰਹੇ ਨਾ, ਉਹਨਾਂ ਨੂੰ ਤਾਂ ਬਸ ਇਹੀ ਹੁੰਦਾ, ਚਲੋ ਇੱਕ ਸਾਲ ਹੋਰ ਮਿਲ ਗਿਆ, ਹੋਰ ਲੁੱਟ ਲਓ। ਉਹਨਾਂ ਦਾ ਦਿਲ ਨਾ ਪੱਥਰ ਬਣ ਜਾਂਦਾ। ਮੈਂ ਤਾਂ ਜਦੋਂ ਕਾਲਜ ਪੜ੍ਹਦਾ ਸੀ ਪਲੱਸ 1 ਚ, ਸੰਤ ਰਾਮ ਉਦਾਸੀ ਬਹੁਤ ਵੱਡੇ ਸ਼ਾਇਰ ਹੋਏ, ਸਾਡੇ ਇਲਾਕੇ ਦੇ ਹੈ, ਬਰਨਾਲੇ ਦੇ ਨੇੜੇ ਪਿੰਡ ਹੈ ਰਾਏਸਰ। ਸੰਤ ਰਾਮ ਉਦਾਸੀ ਨੂੰ ਗਰੀਬਾਂ ਦਾ ਸ਼ਾਇਰ ਕਿਹਾ ਜਾਂਦਾ। ਅਸੀਂ ਉਹਦੀ ਕਵਿਤਾ ਗਾਉਂਦੇ ਹੁੰਦੇ ਸੀ, ਕਰਮਜੀਤ ਅਨਮੋਲ ਮੇਰੇ ਨਾਲ ਹੁੰਦਾ ਸੀ, ਅਸੀਂ ਇੱਕੋ ਕਾਲਜ 'ਚ ਪੜ੍ਹੇ ਹਾਂ, ਸੁਨਾਮ ਕਾਲਜ 'ਚ।
ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਹਾਰ ਮੰਨ ਲਈ ਚਾਵਾਂ ਨੇ, ਜਿੱਥੇ ਹਾਰ ਮੰਨ ਲਈ ਚਾਵਾਂ ਨੇ, ਇੱਕ ਕੂੰਜ ਘੇਰ ਲਈ ਕਾਵਾਂ ਨੇ, ਧੀਆਂ ਹੌਂਕੇ ਭਰਦੀਆਂ ਅਸਮਾਨ ਜੁਡੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਮੈਂ ਗਾਉਂਦਾ ਹੁੰਦਾ ਸੀ ਇਹ, ਔਰ ਕਿਤੋਂ ਇੱਕ ਜਗ੍ਹਾ ਤੋਂ ਵੀ ਨਹੀਂ ਹੈਗਾ ਕਿ ਮੈਂ ਫਸਟ ਨਾ ਆਇਆ ਹੋਵਾਂ, ਕਿਉਂਕਿ ਦਰਦ ਇੰਨਾ ਹੈ, ਦਰਦ ਲਿਖਿਆ ਹੈ ਗਰੀਬ ਦਾ। ਸੋ ਇਹ ਕੰਮੀਆਂ ਦੇ ਵਿਹੜੇ ਨੂੰ ਸਮਝਣ ਵਾਲੀ ਜਾਂ ਕੰਮੀਆਂ ਦੇ ਵਿਹੜਿਆਂ 'ਚ ਗੇੜੇ ਮਾਰਨ ਵਾਲੀ ਸਮਝ ਸਕਦੇ ਆ ਕਿ ਉਹਨਾਂ ਵਿਹੜਿਆਂ ਦਾ ਕੀ ਹਾਲ ਹੈ।